ਅੱਜ ਆਪਾਂ ਗੱਲਬਾਤ ਜਿਹੜੀ ਕਰਨੀ ਹੈ, ਉਹ ਇਸ ਵਿਸ਼ੇ ਦੇ ਉੱਤੇ ਕਰਨੀ ਹੈ ਕਿ ਆਪਾਂ ਤਕਰੀਬਨ ਤਕਰੀਬਨ ਸਾਰੇ ਜਦੋਂ ਵੀ ਕਿਧਰੇ ਜ਼ਿਕਰ ਆਉਂਦਾ ਹੈ ਗੁਰੂ ਨਾਨਕ ਸਾਹਿਬ ਜੀ ਦਾ, ਤੇ ਆਪਾਂ ਇਹ ਗੱਲ ਕਹਿੰਦੇ ਹਾਂ ਕਿ ਸਾਡੇ ਗੁਰੂ ਨਾਨਕ ਸਾਹਿਬ ਜੀ ਦਾ ਸਾਨੀ ਕੋਈ ਨਹੀਂ ਹੈ। ਬੜੇ ਵੱਡੇ ਸਨ, ਬੜੇ ਮਹਾਨ ਸਨ, ਬੜੇ ਉਹ ਮਹਾਨ ਰਾਗੀ ਸਨ, ਲੇਖਕ ਸਨ, ਮੁਰਸ਼ਦ ਸਨ, ਰਹਿਬਰ ਸਨ। ਉਹਨਾਂ ਦੀ ਵਡਿਆਈ ਵਿੱਚ ਪਤਾ ਨਹੀਂ ਕਿੰਨੇ ਕਿੰਨੇ ਲਫ਼ਜ਼ ਆਉਂਦੇ ਨੇ। ਪਰ ਜਦੋਂ ਉਹ ਲਫ਼ਜ਼ ਸਾਡੀ ਜ਼ੁਬਾਨੋਂ ਨਿਕਲਦੇ ਨੇ ਤੇ ਕੋਈ ਗੈਰ ਸਿੱਖ ਸਾਡੇ ਕੋਲ ਬੈਠਾ ਹੋਵੇ, ਅਸੀਂ ਆਪਣੇ ਗੁਰੂ ਦੀ ਵਡਿਆਈ ਕਰਦੇ ਹੋਈਏ, ਤੇ ਉਹ ਜਿਹੜਾ ਗੈਰ ਸਿੱਖ ਹੈ, ਉਹ ਮੇਰੇ ਜੀਵਨ ਵੱਲੋਂ ਵੇਖ ਕੇ, ਮੇਰਾ ਮਤਲਬ ਇਹ ਵੀ ਗੱਲ ਕਰਨ ਵਾਲੇ ਦੇ ਜੀਵਨ ਵੱਲੋਂ ਵੇਖ ਕੇ ਇਹ ਗੱਲ ਕਹਿ ਦਵੇ ਬਈ ਜੇ ਤੇਰਾ ਗੁਰੂ ਐਡਾ ਮਹਾਨ ਸੀ ਤੇ ਫਿਰ ਉਹਦੇ ਵਾਲੀ ਮਹਾਨਤਾ ਦਾ ਕਿਣਕਾ ਮਾਤਰ ਤੇਰੇ ਵਿੱਚ ਨਜ਼ਰ ਕਿਉਂ ਨਹੀਂ ਆ ਰਿਹਾ? ਉੱਥੇ ਸਾਡੇ ਕੋਲ ਕੀ ਜਵਾਬ ਹੋਏਗਾ, ਇਹ ਸੋਚ ਕੇ ਵੇਖਿਓ। ਕਿਉਂਕਿ ਕਿਹਾ ਜਾ ਸਕਦਾ ਹੈ ਨਾ, ਜਦੋਂ ਕਿਸੇ ਪਰੇ ਪੰਚਾਇਤ ਦੇ ਅੰਦਰ, ਪਿੰਡ ਸ਼ਹਿਰ ਦੇ ਅੰਦਰ ਆਪਾਂ ਗੱਲ ਕਰੀਏ, ਮੇਰਾ ਪਿਓ ਬੜਾ ਨਿਆਂਕਾਰੀ ਹੁੰਦਾ ਸੀ, ਬੜਾ ਇਮਾਨਦਾਰ ਹੁੰਦਾ ਸੀ, ਬੜਾ ਦਾਨੀ ਹੁੰਦਾ ਸੀ, ਬੜਾ ਯੋਧਾ ਬਹਾਦਰ ਹੁੰਦਾ ਸੀ, ਤੇ ਪਿੰਡ ਵਾਲੇ ਅੱਗੋਂ ਗੱਲ ਕਰਨ ਵੀ ਉਹ ਦਾਨੀ ਹੁੰਦਾ ਸੀ, ਤੂੰ ਲੋਕਾਂ ਦੀ ਚੋਰੀ ਕਰ ਕਰਕੇ ਖਾਨਾ ਹੈ। ਉਹ ਇਮਾਨਦਾਰ ਹੁੰਦਾ ਸੀ, ਤੂੰ ਰੱਜ ਕੇ ਬੇਈਮਾਨੀ ਕਰਦਾ ਹੈ। ਉਹ ਜੇ ਨਿਆਂ ਕਰਨ ਵਾਲਾ ਸੀ ਤੇ ਤੇਰੇ ਤੇ ਘਰ ਦੇ ਅੰਦਰ ਨਿਆਂ ਨਹੀਂ, ਤੂੰ ਬਾਹਰ ਨਿਆਂ ਕੀ ਕਰਨਾ ਹੈ? ਫਿਰ ਉੱਥੇ ਸਾਡਾ ਤੇ ਸਾਡੇ ਪਿਓ ਦਾ ਰਾਹ ਵੱਖਰਾ ਵੱਖਰਾ ਹੋ ਜਾਂਦਾ ਹੈ। ਇਦਾਂ ਹੀ ਕਹੋਗੇ ਨਾ, ਤੇ ਜਾਂ ਤੇ ਤੁਹਾਨੂੰ ਕਹਿਣਾ ਪਏਗਾ ਉਹ ਮੇਰਾ ਪਿਓ ਨਹੀਂ, ਤੇ ਜਾਂ ਲੋਕ ਕਹਿਣਗੇ ਉਹ ਛੱਡ, ਪਿਓ ਦੀਆਂ ਗੱਲਾਂ ਨਾ ਕਰ, ਉਹਦੇ ਬਾਰੇ ਮੈਂ ਵੀ ਜਾਣਦਾ, ਉਹ ਚੰਗਾ ਸੀ, ਉਹ ਮਹਾਨ ਸੀ, ਕਿਉਂਕਿ ਸਾਰਾ ਪਿੰਡ ਜਾਣਦਾ। ਆਪਣੀ ਗੱਲ ਕਰ ਵੀ ਤੇਰੇ ਪੱਲੇ ਕੀ ਹੈ, ਤੂੰ ਕੀ ਹੈ। ਇਹਦੇ ਉੱਤੇ ਮੈਂ ਇਹ ਆਪਣੇ ਵੀਰਾਂ ਦੇ ਨਾਲ, ਭੈਣਾਂ ਦੇ ਨਾਲ ਗੱਲ ਕਰਨੀ ਚਾਹੁੰਦਾ। ਜਿਸ ਜਦੋਂ ਅਸੀਂ ਕਹਿੰਦੇ ਹਾਂ ਵੀ ਸਾਡੇ ਪਾਤਸ਼ਾਹਾਂ ਦਾ ਜੀਵਨ ਇੱਦਾਂ ਦਾ, ਉਹਨਾਂ ਦੀ ਬਹਾਦਰੀ ਇੱਦਾਂ ਦੀ, ਉਹਨਾਂ ਦਾ ਕਿਰਦਾਰ ਇੱਦਾਂ ਦਾ, ਉਹਨਾਂ ਦਾ ਵਿਵਹਾਰ ਇੱਦਾਂ ਦਾ, ਉਹਨਾਂ ਨੇ ਆਹ ਸਾਡੀ ਝੋਲੀ ਪਾਇਆ, ਇੱਦਾਂ ਸਮਾਜ ਨੂੰ ਪਿਆਰ ਦੀ ਗਲਵੱਕੜੀ ਵਿੱਚ ਲਿਆ, ਉਹਦੇ ਵਿੱਚੋਂ ਅਸੀਂ ਥੋੜ੍ਹੇ ਤੋਂ ਥੋੜ੍ਹਾ ਵੀ ਆਪਣੀ ਲਾਈਫ ਵਿੱਚ ਪੇਸ਼ ਨਾ ਕਰ ਸਕੇ, ਕਰਮਾਂ ਦੇ ਜ਼ਰੀਏ ਪੇਸ਼ ਨਾ ਕਰ ਸਕੇ, ਤੇ ਫਿਰ ਲੋਕ ਕਹਿਣਗੇ ਛੱਡ, ਗੁਰੂ ਬਾਰੇ ਮੈਂ ਵੀ ਜਾਣਦਾ, ਗੁਰੂ ਸਾਹਿਬਾਨਾਂ ਦੀ ਗੱਲ ਛੱਡ, ਤੂੰ ਕੀ ਆਪਣੀ ਗੱਲ ਕਰ। ਸਮਾਂ ਬੀਤ ਜਾਣ ਤੋਂ ਬਾਅਦ ਜਦੋਂ ਕਈ ਸਾਲ ਬੀਤ ਜਾਂਦੇ ਨੇ, ਸਦੀਆਂ ਬੀਤ ਜਾਂਦੀਆਂ ਨੇ, ਸਮਾਂ ਬੀਤ ਜਾਣ ਤੋਂ ਬਾਅਦ ਤੁਹਾਡੇ ਕਰਮਾਂ ਵੱਲੋਂ ਵੇਖ ਕੇ ਤੇ ਜੋ ਤੁਸੀਂ ਬੋਲ ਰਹੇ ਹੋ ਆਪਣੇ ਗੁਰੂ ਸਾਹਿਬਾਨਾਂ ਦੇ ਸੰਬੰਧ ਵਿੱਚ, ਉਹਦੇ ਵੱਲ ਉਹਨੂੰ ਸੁਣ ਕੇ ਲੋਕ ਸ਼ੰਕਾ ਕਰਨਾ ਸ਼ੁਰੂ ਕਰ ਦੇਣਗੇ। ਉਹ ਤੁਹਾਡੇ ਤੇ ਸ਼ੰਕਾ ਕਰਨਗੇ ਜਾਂ ਤੁਹਾਡੇ ਗੁਰੂਆਂ ਤੇ ਸ਼ੰਕਾ ਕਰਨਗੇ।
ਉਹ ਕਹਿਣਗੇ ਵੀ ਜੇ ਵਾਕਈ ਤੇਰਾ ਗੁਰੂ ਇਦਾਂ ਦਾ, ਫਿਰ ਤੂੰ ਕਿਉਂ ਨਹੀਂ? ਤੇ ਜੇ ਤੂੰ ਚੰਗਾ ਹੈ, ਤੂੰ ਕਹਿੰਦਾ ਵੀ ਮੈਂ ਪੜ੍ਹਿਆ ਲਿਖਿਆ ਵੀ ਹਾਂ, ਮੈਂ ਕਾਮਨ ਸੈਂਸ ਵੀ ਰੱਖਣ ਵਾਲਾ, ਮੈਂ ਸਿਆਣਾ ਸਮਝਦਾਰ ਹਾਂ, ਤੇ ਫਿਰ ਇਹਦਾ ਮਤਲਬ ਤੂੰ ਆਪਣੇ ਗੁਰੂ ਦੇ ਵਿਰੋਧ ਵਿੱਚ ਜਾ ਰਿਹਾ ਹੈ। ਗੁਰੂ ਦੀ ਗੱਲ ਤੇ ਤੇਰੀ ਲਾਈਫ ਵਿੱਚ, ਤੇਰੇ ਜੀਵਨ ਵਿੱਚ ਨਜ਼ਰ ਨਹੀਂ ਆ ਰਹੀ। ਜੇ ਤੂੰ ਚੰਗਾ ਹੈ ਤੇ ਗੁਰੂ ਝੂਠਾ ਹੈ, ਤੇ ਜੇ ਗੁਰੂ ਚੰਗਾ ਹੈ ਤੇ ਫਿਰ ਤੂੰ ਝੂਠਾ ਹੈ। ਦੋਵਾਂ ਵਿੱਚੋਂ ਇੱਕ ਨੂੰ ਤੇ ਕਹਿਣਾ ਪਏਗਾ ਨਾ ਵੀ ਮੈਂ ਪਿੱਛੇ ਰਹਿ ਗਿਆ। ਤੋ ਖੈਰ, ਅਗਰ ਲੋਕ ਤੁਹਾਡੇ ਕਰਮਾਂ ਵੱਲੋਂ ਵੇਖ ਕੇ ਗੁਰੂ ਦੇ ਉੱਤੇ ਸ਼ੰਕਾ ਕਰਨੀ ਸ਼ੁਰੂ ਕਰ ਦੇਣ ਤੇ ਦੋਸ਼ੀ ਕੌਣ ਹੈ ਫਿਰ? ਤੁਸੀਂ ਹੋ ਜਾਂ ਗੁਰੂ ਹੈ? ਗੁਰੂ ਦੀ ਸ਼ਖਸੀਅਤ ਵਿੱਚ ਤੇ ਦਾਗ ਨਹੀਂ ਹੈ, ਗੁਰੂ ਦੀ ਕੁਆਲਿਟੀ ਵਿੱਚ ਤੇ ਫਰਕ ਨਹੀਂ ਹੈ, ਪਰ ਜੇ ਕਿਸੇ ਨੇ ਸ਼ੰਕਾ ਕੀਤਾ ਤੇ ਤੇਰੇ ਵੱਲੋਂ ਵੇਖ ਕੇ ਕੀਤਾ, ਤੇਰੀ ਕਰਦਾਰ, ਵਿਹਾਰ ਤੇ ਤੇਰੀ ਤਨਜ਼ੇ ਜ਼ਿੰਦਗੀ ਵੱਲੋਂ ਵੇਖ ਕੇ ਕੀਤਾ, ਤੂੰ ਚੱਲ ਕਿਹੜੇ ਰਾਹ ਤੇ ਰਿਹਾ ਉਹਦੇ ਵੱਲੋਂ ਵੇਖ ਕੇ ਕੀਤਾ। ਫਿਰ ਇੱਕ ਗੱਲ ਹੋਰ ਵੀ ਆ ਜਾਏਗੀ, ਕਿਉਂਕਿ ਆਮ ਭਾਵੇਂ ਕੋਈ ਵੀ ਹੋਵੇ, ਕਿਸੇ ਮਜ਼ਹਬ ਦਾ ਹੋਵੇ, ਜਾਤੀ ਦਾ ਹੋਵੇ, ਦੇਸ਼ ਦਾ ਹੋਵੇ, ਪਿੰਡ ਦਾ ਹੋਵੇ, ਸ਼ਹਿਰ ਦਾ ਹੋਵੇ, ਉਹ ਆਪਣੇ ਵਡੇਰਿਆਂ ਦੇ ਜਾਣ ਤੋਂ ਬਾਅਦ, ਆਪਣੇ ਵੱਡਿਆਂ ਦੇ ਜਾਣ ਤੋਂ ਬਾਅਦ ਉਹਦੀ ਵਡਿਆਈ ਕਰਦਾ ਵੀ ਏ ਤੇ ਵਡਿਆਈ ਲਿਖਦਾ ਵੀ ਏ। ਜੇ ਤੁਹਾਡੇ ਕਰਮ ਥੋੜ੍ਹੇ ਬਹੁਤ ਵੀ ਗੁਰਮਤਿ ਦੇ ਅਨੁਸਾਰ ਨਾ ਹੋਏ, ਗੁਰੂ ਦੇ ਅਕੋਰਡਿੰਗ ਨਾ ਹੋਏ, ਤੇ ਫਿਰ ਲੋਕ ਸੋਚਣਗੇ ਵੀ ਜਿਵੇਂ ਆਮ ਲੋਕ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੀ ਵਡਿਆਈ ਲਿਖਦੇ ਵੀ ਨੇ, ਕਰਦੇ ਵੀ ਨੇ, ਐਵੇਂ ਤੁਸੀਂ ਆਪਣੇ ਗੁਰੂ ਦੀ ਵਡਿਆਈ ਲਿਖ ਰਹੇ ਹੋ, ਕਰ ਰਹੇ ਹੋ। ਜਿਵੇਂ ਦੂਜੇ ਲੋਕ ਕਰ ਰਹੇ ਨੇ ਐਵੇਂ ਤੁਸੀਂ ਕਰ ਰਹੇ ਹੋ। ਫਿਰ ਇੱਥੇ ਵੀ ਦੋਸ਼ੀ ਤੁਸੀਂ ਬਣ ਜਾਓਗੇ, ਗੁਰੂ ਦੇ ਅੰਦਰ ਤੇ ਦੋਸ਼ ਨਹੀਂ ਹੈ, ਪਰ ਤੁਹਾਡੇ ਦੋਸ਼ੀ ਹੋਣ ਕਰਕੇ, ਘਾਟ ਤੁਹਾਡੇ ਵਿੱਚ ਹੋਣ ਕਰਕੇ ਉਧਰ ਨੂੰ ਵੀ ਲੋਕਾਂ ਦੀ ਸ਼ੱਕ ਦੀ ਨਿਗਾਹ ਘੁੰਮੇਗੀ ਕਿ ਗੁਰੂ ਸੱਚਮੁੱਚ ਇਦਾਂ ਦਾ ਸੀ। ਜਿਹੜੇ ਗੈਰ ਸਿੱਖ ਨੇ ਉਹਨਾਂ ਨੂੰ ਕੀ ਪਤਾ, ਉਹਨਾਂ ਤੇ ਤੁਹਾਡੇ ਵਿੱਚੋਂ ਵੇਖਣਾ ਤੁਹਾਡਾ ਗੁਰੂ ਕਿੱਦਾਂ ਦਾ, ਪਰ ਤੁਹਾਡਾ ਜੀਵਨ ਕੀ ਹੈ ਇਹ ਤੁਸੀਂ ਖੁਦ ਵੇਖਣਾ ਹੈ ਵੀ ਮੇਰਾ ਜੀਵਨ ਕੀ। ਇੱਕ ਗੱਲ ਹੋਰ, ਜੇ ਮੰਨ ਲਓ ਵੀ ਆਪਣੀ ਜ਼ੁਬਾਨ ਚੋਂ ਕੋਈ ਬਕਵਾਸ ਕਰਦਾ ਹੈ, ਗੁਰੂ ਸਾਹਿਬਾਨਾਂ ਦੇ ਵਿਰੁੱਧ ਬੋਲਦਾ ਹੈ, ਬਹੁਤ ਵਿਰੁੱਧ ਬੋਲਦਾ ਹੈ, ਗਲਤ ਬੋਲਦਾ ਹੈ, ਅਗਰ ਤੁਹਾਡੇ ਕਰਮ ਹੋਣ ਚੰਗੇ ਤੇ ਗਲਤ ਬੋਲਣ ਵਾਲਿਆਂ ਦੀ ਜ਼ੁਬਾਨ ਦੇ ਉੱਤੇ ਵੀ ਤਾਲਾ ਲੱਗ ਜਾਏਗਾ ਤੁਹਾਡੇ ਕਰਮਾਂ ਵੱਲੋਂ ਵੇਖ ਕੇ। ਤੇ ਜੇ ਤੁਹਾਡੇ ਕਰਮ ਗਲਤ ਹੋਏ, ਉਹ ਹੋਰ ਵੱਧ ਕੇ ਬੋਲੇਗਾ, ਉਹ ਛੱਡ ਮੈਂ ਜਾਣਨਾ, ਜਿਵੇਂ ਦਾ ਤੂੰ ਹੋਏਗਾ ਉਵੇਂ ਦਾ ਤੇਰਾ ਗੁਰੂ ਹੋਏਗਾ, ਤੇਰੇ ਕਰਮ ਤੇ ਵੇਖ ਕਿੱਧਰ ਨੂੰ ਜਾ ਰਹੇ ਨੇ। ਤੋ ਮੇਰਾ ਸਾਰਾ ਲੈ ਦੇ ਕੇ ਜਿਹੜਾ ਮਸਲਾ ਹੈ ਅੱਜ ਦਾ ਉਹ ਇਹ ਹੈ ਕਿ ਆਪਣੇ ਕਰਮਾਂ ਨੂੰ ਸੁਧਾਰੋ, ਜ਼ਿਆਦਾ ਨਹੀਂ ਤੇ ਥੋੜਾ ਕੁਛ ਤੇ ਗੁਰੂਆਂ ਨੂੰ ਉਜਾਗਰ ਕਰੋ ਆਪਣੇ ਕਰਮਾਂ ਵਿੱਚੋਂ। ਜਿਵੇਂ ਪਿਤਾ ਦੇ ਜਾਣ ਤੋਂ ਬਾਅਦ ਪੁੱਤਰ ਦੇ ਰਾਹੀਂ ਪਿਤਾ ਨੂੰ ਜਿੰਦਾ ਰੱਖਿਆ ਜਾ ਸਕਦਾ ਹੈ, ਪੁੱਤਰ ਦੇ ਰਾਹੀਂ, ਪਰ ਪੁੱਤਰ ਦੇ ਰਾਹੀਂ ਕਿੱਦਾਂ? ਪੁੱਤਰ ਦੀ ਲਿਆਕਤ, ਪੁੱਤਰ ਦੀ ਕਾਬਲੀਅਤ, ਪੁੱਤਰ ਦਾ ਕਿਰਦਾਰ, ਪੁੱਤਰ ਦਾ ਵਿਹਾਰ, ਪੁੱਤਰ ਦੀ ਸਿਆਣਪ, ਪੁੱਤਰ ਦਾ ਮਿਲਣਾ ਤੇ ਵਰਤਣਾ।
ਕਦੇ-ਕਦੇ ਇਦਾਂ ਵੀ ਹੁੰਦਾ ਹੈ ਨਾ ਵੀ ਕੋਈ ਕੰਮ ਇਦਾਂ ਦਾ ਤੁਹਾਡੇ ਸਾਹਮਣੇ ਆ ਜਾਂਦਾ ਹੈ ਤੇ ਤੁਸੀਂ ਕਹਿੰਦੇ ਹੋ ਇਹ ਕੰਮ ਮੈਂ ਨਹੀਂ ਕਰਨਾ, ਤੇ ਜੇ ਦੂਜਾ ਪੁੱਛੇ ਵੀ ਕਿਉਂ, ਤੇ ਤੁਸੀਂ ਅੱਗੋਂ ਜਵਾਬ ਦਿੰਦੇ ਹੋ ਮੇਰੇ ਪਿਤਾ ਜੀ ਕਹਿੰਦੇ ਹੁੰਦੇ ਸਨ ਬੇਟਾ ਆਹ ਕੰਮ ਨਹੀਂ ਕਰਨਾ। ਤੁਸੀਂ ਇਹ ਜਵਾਬ ਦਓਗੇ ਨਾ ਵੀ ਮੇਰੇ ਪਿਤਾ ਜੀ ਕਹਿੰਦੇ ਹੁੰਦੇ ਸਨ ਆਹ ਕੰਮ ਨਹੀਂ ਕਰਨਾ, ਅੱਜ ਉਹ ਨਹੀਂ ਹੈ ਤੇ ਉਹਨਾਂ ਦੇ ਜਾਣ ਤੋਂ ਬਾਅਦ ਇਹ ਕੰਮ ਕਰਕੇ ਮੈਂ ਖੁਦ ਨੂੰ ਵੀ ਕਲੰਕਿਤ ਨਹੀਂ ਕਰਨਾ ਤੇ ਆਪਣੇ ਪਿਓ ਨੂੰ ਵੀ ਕਲੰਕਿਤ ਨਹੀਂ ਹੋਣ ਦੇਣਾ। ਮੈਂ ਨਹੀਂ ਇਹ ਕੰਮ ਕਰਨਾ, ਭਾਵੇਂ ਜਿੰਨਾ ਮਰਜ਼ੀ ਲਾਲਚ ਦਿਓ, ਨਹੀਂ ਕਰਨਾ। ਜਦੋਂ ਸਾਡੇ ਕਰਮ ਨੀਵੇਂ ਹੋਏ ਤੇ ਸਾਡੇ ਨੀਵੇਂ ਕਰਮਾਂ ਦੇ ਕਰਕੇ, ਸਾਡੇ ਦੋਸ਼ਾਂ ਦੇ ਕਰਕੇ, ਸਾਡਾ ਕਾਲਾਪਨ ਵੇਖ ਕੇ, ਸਾਡਾ ਹਨੇਰਾਪਨ ਵੇਖ ਕੇ ਲੋਕ ਸਾਡੇ ਗੁਰੂ ਤੇ ਵੀ ਸ਼ੱਕ ਕਰਨਗੇ ਤੇ ਉਹਦਾ ਕਾਰਨ ਤੁਸੀਂ ਬਣੋਗੇ, ਅਸੀਂ ਬਣਾਂਗੇ, ਸਾਰੇ ਬਣਾਂਗੇ। ਕਿਉਂ? ਕਿਉਂਕਿ ਸਾਡੀ ਕਰਮ ਕਰਤੂਤ ਉੱਦਾਂ ਦੀ ਹੈ। ਪੁੱਤਰ ਦੇ ਚੰਗੇ ਕਰਮ ਪਿਓ ਨੂੰ ਜਿੰਦਾ ਰੱਖਦੇ ਨੇ ਦੁਨੀਆ ਦੇ ਅੰਦਰ, ਸਮਾਜ ਦੇ ਅੰਦਰ। ਤੇ ਜੇ ਗੁਰੂ ਦੀ ਗੱਲ ਘਰ ਘਰ ਪਹੁੰਚਾਉਣੀ ਚਾਹੁੰਦੇ ਹੋ, ਗੁਰੂ ਦੇ ਨਾਲ ਲੋਕਾਂ ਨੂੰ ਜੋੜਨਾ ਚਾਹੁੰਦੇ ਹੋ, ਸੱਚਮੁੱਚ ਤੁਸੀਂ ਗੁਰੂ ਨੂੰ ਮੰਨਦੇ ਹੋ, ਤੇ ਫਿਰ ਆਪਣੇ ਕਰਮਾਂ ਦੇ ਰਾਹੀਂ ਮੰਨੋ। ਕੇਵਲ ਕਹਿਣ ਮਾਤਰ ਨਹੀਂ ਕਿ ਆਖਾ ਮੋੜਨਾ ਨਹੀਂ, ਡੱਕਾ ਤੋੜਨਾ ਨਹੀਂ। ਕੇਵਲ ਇੱਦਾਂ ਨਾ ਮੰਨੋ ਬਈ ਸਵੇਰੇ ਉੱਠ ਕੇ ਪਿਓ ਦੇ ਪੈਰੀਂ ਹੱਥ ਲਾ ਕੇ ਤੁਰ ਪਏ ਤੇ ਪਿਓ ਆਵਾਜ਼ਾਂ ਮਾਰਦਾ ਰਹੇ, ਪੁੱਤ ਪਾਣੀ ਦਾ ਗਲਾਸ ਦੇਈਂ, ਤੇ ਤੂੰ ਆਖੇ ਸਾਰਾ ਦਿਨ ਬੁੱਢਿਆ ਬੋਲਦਾ ਹੀ ਰਹਿਣਾ, ਪਾਣੀ ਮੇਰੇ ਤੋਂ ਨਹੀਂ ਦਿੱਤਾ ਜਾਂਦਾ, ਮੈਂ ਜਲਦੀ ਜਾਂ ਮੈਂ ਚੱਲਾਂ। ਐਦਾਂ ਦਾ ਨਾ ਮੰਨੋ। ਲੋਕ ਵਿਖਾਵੇ ਦਾ ਪੈਰੀਂ ਹੱਥ ਨਾ ਲਾਓ। ਲੋਕ ਵਿਖਾਵੇ ਦੀ ਇੱਜ਼ਤ ਪਿਓ ਨੂੰ ਕੁਛ ਨਹੀਂ ਦੇਗੀ। ਪਿਓ ਦਾ ਮਨ ਉਦੋਂ ਖੁਸ਼ ਹੋਏਗਾ ਜਦੋਂ ਸੱਚਮੁੱਚ ਇੱਜ਼ਤ ਇੱਜ਼ਤ ਹੋਏਗੀ, ਹਨੇਰੇ ਵਿੱਚ ਵੀ ਹੋਏਗੀ, ਇਕੱਲਿਆਂ ਵੀ ਹੋਏਗੀ। ਜੇ ਗੁਰੂ ਨੂੰ ਮੰਨਦੇ ਹੋ, ਗੁਰੂ ਦੀ ਇੱਜ਼ਤ ਕਰਦੇ ਹੋ, ਗੁਰੂ ਵਾਲੇ ਹੋ, ਤੇ ਫਿਰ ਐਦਾਂ ਦੇ ਬਣੋ ਵੀ ਤੁਹਾਡੇ ਕਰਮਾਂ ਵਿੱਚੋਂ ਲੋਕ ਕਹਿਣ ਵੀ ਵਾਕਿਆ ਇਹ ਗੁਰੂ ਨਾਨਕ ਦਾ ਸਿੱਖ ਹੈ, ਵਾਕਈ ਇਹ ਗੁਰੂ ਬਾਣੀ ਦਾ ਸਿੱਖ ਹੈ।